ਸੋ ਐਕਚੁਅਲੀ ਇਹ ਮੇਰੇ ਬ੍ਰਦਰ ਨੇ ਮੈਨੂੰ ਗਿਫਟ ਕੀਤਾ ਸੀਗਾ ਫੋਨ 2023 ਦੇ ਵਿੱਚ ਤੇ 2023 ਲਾਸਟ ਵਿੱਚ ਮੇ ਬ੍ਰਦਰ ਹੈਜ਼ ਪਾਸਡ ਅਵੇ ਤੇ ਉਸ ਤੋਂ ਬਾਅਦ ਇਹ ਜਿਵੇਂ ਹੁਣ ਜਨਵਰੀ ਦੇ ਵਿੱਚ ਮੇਰਾ ਫੋਨ ਮੇਰੇ ਕੋਲੋਂ ਕਿਸੇ ਨੇ ਖੋ ਲਿਆ ਸੀਗਾ ਨੀਅਰ ਬਾਏ ਰਵਿੰਦਰ ਹਸਪੀਟਲ ਤੇ ਮੈਂ ਐਕਚੁਅਲੀ ਕੋਰਟ ਤੋਂ ਹੀ ਵਾਪਸ ਆਂਦੀ ਪਈ ਸੀਗੀ ਤੇ ਮੈਂ ਮੈਂ ਬਹੁਤ ਹੈਰਾਨ ਕੀ ਮਤਲਬ ਮੇਬੀ ਇੱਕ ਐਡਵੋਕੇਟ ਕੋਲ ਹੀ ਆਈ ਹੈ ਟੋਲ ਕਿ ਮੈਂ ਐਡਵੋਕੇਟ ਆ ਬਟਾਲਾ ਬਾਜ਼ ਐਸੋਸੀਏਸ਼ਨ ਦੀ ਮੈਂਬਰ ਆ ਤੇ ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ ਕਿ ਮੇਰੇ ਕੋਲੋਂ ਵੀ ਫੋਨ ਖੋਇਆ ਗਿਆ ਤੇ ਮੈਂ ਤਾਂ ਬਿਲਕੁਲ ਹੀ ਉਮੀਦ ਛੱਡ ਦਿੱਤੀ ਸੀ ਕਿ ਮੈਨੂੰ ਨਹੀਂ ਸੀ ਲੱਗਾ ਕਿ ਮੈਨੂੰ ਫੋਨ ਵਾਪਸ ਮਿਲੇਗਾ ਪਰ ਜਦੋਂ ਅਸੀਂ ਕੰਪਲੇਂਟ ਕੀਤੀ ਸਾਈਬਰ ਬ੍ਰਾਂਚ ਤੇ ਮੈਂ ਮਤਲਬ ਮੈਂ ਫਿਰ ਵੀ ਹੋਪ ਛੱਡੀ ਹੋਈ ਸੀ ਬਟ ਰੀਸੈਂਟਲੀ ਥੋੜੇ ਮਤਲਬ ਅ ਕਪਲ ਆਫ ਡੇਸ ਬੈਕ ਮੈਨੂੰ ਫੋਨ ਆਇਆ ਕਿ ਤੁਹਾਡਾ ਫੋਨ ਵਾਪਸ ਮਿਲ ਗਿਆ ਤੇ ਮੈਂ ਮੈਂ ਉਸ ਤੋਂ ਬਾਅਦ ਜਿਵੇਂ ਮੈਂ ਪਹਿਲਾਂ ਵੀ ਸਟੋਰੀ ਦੱਸੀ ਹੈ ਕਿ ਮੈਂ ਇਹਨਾਂ ਨੂੰ ਕਿਹਾ ਕਿ ਸ਼ਾਇਦ ਇਹ ਸਕੈਮ ਹੈ ਮੈਨੂੰ ਨਹੀਂ ਲੱਗਦਾ ਕਿ ਇਹ ਹੈ ਨਾ ਫੋਨ ਵਾਕੇ ਮਿਲਿਆ ਮੈਂ ਬਹੁਤ ਜਾਣਿਆ ਤੋਂ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਨਹੀਂ ਜੀ ਇੱਕ ਇਹਨਾਂ ਨੇ ਮੈਂਸ਼ਨ ਕੀਤਾ ਸੀਰੀਅਲ ਨੰਬਰ ਸਪੈਸ਼ਲੀ ਮੈਂ ਥੈਂਕ ਕਰਦੀ ਹਾਂ ਜਤਿੰਦਰ ਸਰ ਦਾ ਜਿਨ੍ਹਾਂ ਨੇ ਸਾਈਬਰ ਸੈੱਲ ਦੇ ਸਰ ਮੈਂ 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 ਆਲਰੇਡੀ ਮੈਂਸ਼ਨ ਕਰ ਦਿੱਤਾ ਤੁਹਾਨੂੰ ਕਿ ਫੋਨ ਤਾਂ ਚਲੋ ਮੈਂ ਕਿਹਾ ਤਾਂ ਤੁਸੀਂ ਗੁੰਮ ਗਿਆ ਤੇ ਚਲੋ ਠੀਕ ਹੈ ਫੋਨ ਤਾਂ ਜਿਵੇਂ ਸਰ ਐਸਐਸਪੀ ਸਾਹਿਬ ਨੇ ਵੀ ਦੱਸਿਆ ਕਿ ਫੋਨ ਇੱਕ ਡਿਵਾਈਸ ਨਹੀਂ ਹੁੰਦੀ ਇਹ ਸਪੈਸ਼ਲੀ ਮੈਂ ਜ਼ਿਆਦਾ ਭਾਵੁਕ ਵੀ ਹੋਈਆਂ ਜ਼ਿਆਦਾ ਥੈਂਕ ਇਸ ਲਈ ਕਰ ਰਹੀਆਂ ਕਿਉਂਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀਗੀ ਤੇ ਮੈਂ ਇਸ ਦੇ ਨਾਲ ਨਾਲ ਮੈਂ ਸਾਰੀ ਟੀਮ ਦੇ ਨਾਲ ਮੈਂ ਆਪਣੇ ਹਸਬੰਦ ਦਾ ਵੀ ਥੈਂਕਸ ਕੀਤਾ ਕਿ ਉਹਨਾਂ ਨੇ ਹੀ ਮੈਨੂੰ ਉਮੀਦ ਦਿੱਤੀ ਸੀ ਕਿ ਨਹੀਂ ਇਹਨਾਂ ਨੂੰ ਫੋਨ ਵਾਪਸ ਮਿਲੇਗਾ ਸਰ ਆਟੋਮੈਟਿਕਲੀ ਤੁਸੀਂ ਸੋਚ ਹੀ ਸਕਦੇ ਹੋ ਕੀ ਮੇਰੇ ਬਹਨਾ ਬ੍ਰਦਰ ਆਖਰੀ ਨਿਸ਼ਾਨੀ ਹੋਵੇ ਠੀਕ ਹੈ ਜਿਵੇਂ ਸਰ ਨੇ ਵੀ ਐਸਐਸਪੀ ਸਾਹਿਬ ਨੇ ਦੱਸਿਆ ਕਿ ਫੋਨ ਦੇ ਵਿੱਚ ਮੈਮਰੀਜ਼ ਨੇ ਸਪੈਸ਼ਲੀ ਕਨਵਰਸੇਸ਼ਨ ਕੁਝ ਵੌਇਸ ਮੈਸੇਜ ਹੁੰਦੇ ਨੇ ਕੁਝ ਮੈਸੇजेस ਹੀ ਹੁੰਦੇ ਨੇ ਇਦਾਂ ਦੇ ਤੇ ਇਸ ਲਈ ਸਰ ਮੈਂ ਉਸ ਤੁਹਾਡਾ ਵੀ ਸਾਰਿਆਂ ਦਾ ਬਹੁਤ ਥੈਂਕ ਯੂ ਕਰਦੀ ਹਾਂ ਕਿ ਤੁਸੀਂ ਮੈਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਫੋਨ ਵਾਪਸ ਕੀਤਾ ਤੇ ਅੱਗੇ ਵੀ ਤੁਸੀਂ ਸਾਰਿਆਂ ਨੂੰ ਫੋਨ ਵਾਪਸ ਦਿਲਾਓਗੇ ਥੈਂਕ ਯੂ ਥੈਂਕ ਯੂ ਸੋ ਮੈਨੂੰ ਜ਼ਿਆਦਾ ਖੁਸ਼ੀ ਹੈ ਕਿ ਜਦ ਲੋਕਾਂ ਦੀਆਂ ਫੀਲਿੰਗ ਜਿਹੀਆਂ ਵਾਪਸ ਆ ਰਹੀਆਂ ਉਹ ਜ਼ਿਆਦਾ ਮਹਤਵਪੂਰਨ ਹੈ ਇਹ ਜਿਹੜਾ ਬਟਾਲਾ ਪੁਲਿਸ ਦਾ ਉਪਰਾਲਾ ਹੈ ਅੱਜ ਚੌਥੀ ਵਾਰ ਅਸੀਂ ਇਹ ਫੰਕਸ਼ਨ ਕਰ ਰਹੇ ਹਾਂ ਤਾਂ ਇਹਦੇ ਵਿੱਚ ਹੁਣ ਤੱਕ ਕਰੀਬਨ 700 ਜਿਹੜੇ ਮੋਬਾਈਲ ਫੋਨ ਹੈ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਨੇ ਤਾਂ ਪਹਿਲਾਂ ਅਸੀਂ ਤਿੰਨ ਵਾਰੀ ਪੁਲਿਸ ਲਾਈਨ ਦੇ ਵਿੱਚ ਫੰਕਸ਼ਨ ਕੀਤਾ ਸੀਗਾ ਬਟ ਅੱਜ ਟੈਂਪਰੇਚਰ ਕਰਕੇ ਲੋਕਾਂ ਦੀ ਸਹੂਲियत ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਪੈਸ਼ਲੀ ਆਡੀਟੋਰੀਅਮ ਦੇ ਵਿੱਚ ਇਹ ਅਰੇਂਜ ਕਰਵਾਇਆ ਤਾਂ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਇਹਦੇ ਵਿੱਚ ਸਾਡੀ ਜਿਹੜੀ ਟੀਮ ਹੈ ਜਿਹੜਾ ਡੀਐਸਪੀ ਸਾਈਬਰ ਹੈ ਐਸਐਚਓ ਸਾਈਬਰ ਔਰ ਜਿਹੜੇ ਗਰਾਉਂਡ ਤੇ ਸਾਡੇ ਮੁਲਾਜ਼ਮ ਹੈਗੇ ਨੇ